ਹਾਏ ਪੈਸਾ ਹਾਏ ਪੈਸਾ ਕਹਿੰਦੀ ਹੋਈ ਦੁਨੀਆ ਦਿਨੋਂ ਦਿਨ ਬਹੁਤ ਠੱਗੀ ਜਾ ਚੁੱਕੀ ਹੈ। ਠੱਗਣ ਵਾਲੇ ਬਹੁਤ ਮਿਲ ਜਾਂਦੇ ਨੇ ਹਰ ਰੋਜ਼। ਤੁਸੀਂ ਕਈ ਵਾਰੀ ਦੇਖਦੇ ਹੋ ਕਿ ਦਿਨ ਦਿਹਾੜੇ ਲੁੱਟਾਂ ਖੋਹਾਂ ਹੋ ਰਹੀਆਂ ਨੇ ਰਸਤਿਆਂ ਦੇ ਵਿੱਚ, ਪਰ ਅੱਜ ਕੱਲ੍ਹ online ਠੱਗੀ ਹੋ ਰਹੀ ਹੈ। ਤੁਹਾਡੀ ਲੁੱਟ ਤੁਹਾਡੇ ਕੋਲੋਂ ਆਪਣੇ ਆਪ ਹੀ ਕਰਵਾਈ ਜਾ ਰਹੀ ਹੈ। ਸੋ ਗੱਲ ਕਰਦੇ ਹਾਂ ਅੱਜ ਇਸ ਵਿਸ਼ੇ ਬਾਰੇ, ਬੜਾ ਗੰਭੀਰ ਮੁੱਦਾ ਹੈ ਜੀ। ਤੁਹਾਡੇ ਕੋਲੇ ਤੁਹਾਡੇ ਸੱਜਣ ਮਿੱਤਰ ਦੋਸਤ ਆ ਜਾਂਦੇ ਨੇ ਕਿ ਇੰਨੇ ਪੈਸੇ ਲਾਓ, ਤੁਹਾਡੇ ਇੰਨੇ ਦਿਨਾਂ ਦੇ ਵਿੱਚ ਦੁੱਗਣੇ ਹੋ ਜਾਣਗੇ। ਬਹੁਤ ਵਾਰੀ ਆਉਂਦੇ ਹਨ, ਕੋਈ ਅਲੱਗ-ਅਲੱਗ ਕੰਪਨੀਆਂ ਲੈ ਕੇ ਆ ਰਿਹਾ, ਕੋਈ ਅਲੱਗ-ਅਲੱਗ ਐਪ ਲੈ ਕੇ ਆ ਰਿਹਾ ਕਿ ਇਸ ਐਪ ਤੇ ਇੰਨੇ ਪੈਸੇ ਲਗਾਓ, ਤੁਹਾਡੇ ਪੈਸੇ ਦੁੱਗਣੇ ਹੋ ਜਾਣਗੇ, ਤਿੱਗਣੇ ਹੋ ਜਾਣਗੇ, ਇੰਨੇ ਹੋ ਜਾਣਗੇ। ਤੇ ਹਰ ਇਨਸਾਨ ਇੱਥੇ ਲਾਲਚ ਦੇ ਵੱਸ ਪਿਆ ਹੋਇਆ ਕਿ ਪੈਸੇ ਜਲਦੀ ਤੋਂ ਜਲਦੀ ਕਮਾਏ ਜਾਣ, ਬਿਨਾਂ ਕੁਝ ਕੀਤੇ ਕਮਾਏ ਜਾਣ। ਅਸੀਂ ਪੈਸੇ ਇੱਕ ਵਾਰੀ ਇਨਵੈਸਟ ਕਰੀਏ, ਥੋੜ੍ਹੇ ਜਿਹੇ ਲਾਈਏ ਤੇ ਬਸ ਦਿਨਾਂ 'ਚ ਹੀ ਅਸੀਂ ਦੁੱਗਣੇ ਚੌਗਣੇ ਇੰਨੇ ਕਰਦੇ ਜਾਈਏ। ਹਰ ਬੰਦੇ ਨੂੰ ਲਾਲਚ ਹੋ ਜਾਂਦਾ। ਸੋ ਇਸ ਦੇ ਨਾਂ ਤੇ ਕਾਫੀ ਠੱਗੀਆਂ ਹੋ ਰਹੀਆਂ ਨੇ ਦੋਸਤੋ, ਬਚ ਜੋ ਇਹਨਾਂ ਤੋਂ। ਅਗਰ ਤੁਹਾਡੇ ਘਰ ਕੋਈ ਆਉਂਦਾ, ਚਾਹੇ ਤੁਹਾਡਾ ਦੋਸਤ ਮਿੱਤਰ ਕੋਈ ਵੀ ਹੈ, ਰਿਸ਼ਤੇਦਾਰ ਹੈ, ਕਿ ਇਸ ਐਪ ਤੇ ਇਹਦੇ ਰਾਹੀਂ ਇਸ ਕੰਪਨੀ 'ਚ ਇੰਨੇ ਪੈਸੇ ਲਾਓ, ਇੰਨੇ ਦਿਨਾਂ ਬਾਅਦ ਤੁਹਾਡੇ ਦੁੱਗਣੇ ਹੋ ਜਾਣਗੇ, ਤਿੰਨ ਗੁਣਾ ਹੋ ਜਾਣਗੇ, ਚਾਰ ਗੁਣਾ ਹੋ ਜਾਣਗੇ, ਤੁਹਾਡੇ ਪੈਸੇ ਵਾਪਸ ਕਰਨ ਦੀ ਵੀ ਇੱਕ ਵਾਰ ਉਹ ਗਰੰਟੀ ਕਰਨਗੇ। ਕਹਿਣਗੇ ਜੀ ਤੁਸੀਂ ਇੰਨੇ ਕੁ ਲਾ ਦਿਓ, ਦਸ ਦਿਨਾਂ ਬਾਅਦ ਤੁਹਾਡੇ ਵਾਪਸ ਆ ਜਾਣਗੇ, ਬਸ ਫਿਰ ਜਿਹੜਾ ਪ੍ਰੋਫਿਟ ਹੋਏਗਾ ਉਹਦੇ ਵਿੱਚੋਂ ਬਸ ਉਹਦੇ ਤੇ ਕੰਮ ਚਲਾਈ ਜਾਓਗੇ, ਫਿਰ ਪੈਸੇ ਵੱਧਦੇ ਜਾਣਗੇ। ਖਬਰਦਾਰ ਇਸ ਤਰ੍ਹਾਂ ਕੀਤਾ ਤਾਂ। ਇਹ ਬਹੁਤ ਵੱਡਾ ਹੀ ਵਿਸ਼ਾ ਚੱਲ ਰਿਹਾ, ਠੱਗੀ ਠੋਰੀ ਵਾਲਾ ਬਹੁਤ ਲੋਕਾਂ ਨੇ ਚਲਾ ਛੱਡਿਆ ਇਸ ਤਰ੍ਹਾਂ। ਪਹਿਲਾਂ ਪੂਰੀ ਤੌਰ ਤੇ ਸਹੀ ਤਰੀਕੇ ਨਾਲ ਇਹ ਜਾਣਕਾਰੀ ਨਹੀਂ ਦਿੰਦੇ ਕਿ ਪਹਿਲਾਂ ਤੁਹਾਡੇ ਕੋਲੋਂ ਪੈਸੇ ਕਢਵਾਏ ਜਾਂਦੇ ਨੇ, ਤੁਹਾਨੂੰ ਗੱਲਾਂ 'ਚ ਲਿਆ ਕੇ ਪੈਸੇ ਕਢਵਾਏ ਜਾਂਦੇ ਨੇ, ਤੁਸੀਂ ਪੈਸੇ ਦੇ ਦਿੰਦੇ ਹੋ, ਪੈਸੇ ਲਗਾ ਦਿੰਦੇ ਹੋ ਉਹਦੇ ਵਿੱਚ। ਜਦੋਂ ਗੱਲ ਹੁੰਦੀ ਹੈ ਤੁਹਾਡੇ ਪੈਸੇ ਦੁੱਗਣੇ ਹੋਣ ਦੀ ਜਾਂ ਪੈਸੇ ਦੇ ਵਾਧੇ ਹੋਣ ਦੀ, ਉੱਥੇ ਪੈਸੇ ਥੋੜ੍ਹੇ ਥੋੜ੍ਹੇ ਵਧਣੇ ਵੀ ਸ਼ੁਰੂ ਹੋ ਜਾਂਦੇ ਨੇ। ਜਦੋਂ ਤੁਸੀਂ ਕਹਿੰਦੇ ਹੋ ਵੀ ਇਹ ਪੈਸੇ ਅਸੀਂ ਆਪਣੇ ਅਕਾਊਂਟ ਦੇ ਵਿੱਚ ਦੁਬਾਰਾ ਵਾਪਸ ਲਿਆਈਏ ਜਾਂ ਇਹ ਪੈਸੇ ਸਾਨੂੰ ਵਾਪਸ ਮਿਲਣੇ ਚਾਹੀਦੇ ਨੇ, ਉਦੋਂ ਆ ਕੇ ਇਹ ਐਪ ਬੰਦ ਹੋ ਜਾਂਦੇ ਨੇ, ਇਹ ਕੰਪਨੀਆਂ ਬੰਦ ਹੋ ਜਾਂਦੀਆਂ ਨੇ। ਜੋ ਤੁਹਾਡੇ ਕੋਲੇ ਆਉਂਦੇ ਨੇ ਉਹਨਾਂ ਕੋਲੇ ਗੱਲਾਂ ਦੇ ਜਵਾਬ ਬੰਦ ਹੋ ਜਾਂਦੇ ਨੇ, ਕਿਉਂਕਿ ਉਹ ਲੋਕ ਆਪਣੇ ਪੈਸੇ ਪਹਿਲਾਂ ਵਾਪਸ ਕੱਢ ਚੁੱਕੇ ਹੁੰਦੇ ਨੇ, ਜਿੰਨੇ ਕੁ ਲਗਾਏ ਓਨੇ ਕੁ ਵਾਪਸ ਕੱਢ ਚੁੱਕੇ ਹੁੰਦੇ ਨੇ। ਤੇ ਤੁਸੀਂ ਉਹੋ ਜਿਹੇ ਜਿਵੇਂ ਤੁਹਾਡੇ ਕੋਲੇ ਆਏ, ਤੁਸੀਂ ਕਿਸੇ ਹੋਰ ਕੋਲੇ ਜਾਓਗੇ, ਤੁਹਾਨੂੰ ਕਹਿਣਗੇ ਤੁਸੀਂ ਇੰਨੇ ਹੋਰ ਥੱਲੇ ਆਪਦੇ ਜੋੜ ਲਓ, ਤੁਹਾਡੇ ਪੈਸੇ ਨਿਕਲੇ ਆਉਣਗੇ ਤੇ ਬਸ ਫਿਰ ਤੁਹਾਡਾ ਕੰਮ ਚੱਲੀ ਜਾਣਾ, ਫਿਰ ਤੁਹਾਨੂੰ ਇੰਨਾ ਕਮਿਸ਼ਨ ਆਏਗਾ, ਤੁਹਾਨੂੰ ਇੰਨਾ ਕਮਿਸ਼ਨ ਆਏਗਾ। ਸੋ ਇਹਨਾਂ ਗੱਲਾਂ ਤੋਂ ਬਚੋ। ਇੱਕ ਤੁਹਾਨੂੰ ਮੈਂ ਸਕਰੀਨਸ਼ਾਟ ਵੀ ਦਿਖਾਵਾਂਗਾ, ਟ੍ਰੈਜ਼ਰ ਐਨ ਐਫ ਟੀ ਦੇ ਨਾਂ ਤੇ ਬਹੁਤ ਵੱਡੀ ਠੱਗੀ ਵੱਜ ਰਹੀ ਹੈ, ਬਹੁਤ ਦੋਸਤ ਠੱਗੇ ਜਾ ਚੁੱਕੇ ਨੇ। ਇਹ ਐਪ ਤੇ ਰਾਹੀਂ ਲਵਾਏ ਜਾਂਦੇ ਸੀ ਪੈਸੇ ਦੁੱਗਣੇ ਕਰਨ ਵਾਸਤੇ, ਉਸ ਤੋਂ ਬਾਅਦ ਕਹਿੰਦੇ ਸੀ ਹੋਰ ਜ਼ਿਆਦਾ ਹੋਣਗੇ, ਦੋ ਦੋ ਵਾਰ ਅਕਾਊਂਟ ਖੁਲਵਾਏ ਗਏ ਉਹਦੇ ਤੇ।
ਪਹਿਲਾਂ ਵਾਲੇ ਪੈਸੇ ਡੁੱਬ ਗਏ ਲੋਕਾਂ ਦੇ, ਪੈਸੇ ਵਾਪਸ ਨਹੀਂ ਆਏ। ਫੇਰ ਕਿਹਾ ਜੀ ਤੁਸੀਂ ਪੰਜਾਹ ਰੁਪਏ ਤੋਂ ਪੰਜਾ- ਮਤਲਬ ਪੰਜਾਹ ਡਾਲਰ ਤੋਂ ਸ਼ੁਰੂ ਕਰੋ, ਪੰਤਾਲੀ ਪੰਤਾਲੀ ਸੌ ਰੁਪਈਆ ਦੁਬਾਰਾ ਲਵਾਇਆ ਗਿਆ। ਕਹਿੰਦੇ ਪੰਤਾਲੀ ਸੌ ਨਾਲ ਦੁਬਾਰਾ ਓਪਨ ਅਕਾਊਂਟ ਹੋਏਗਾ ਤੇ ਤੁਹਾਡੇ ਪਹਿਲਾਂ ਵਾਲੇ ਪੈਸੇ ਵੀ ਵਿੱਚ ਸੇਫ ਰਹਿਣਗੇ ਤੇ ਕੰਪਨੀ ਤੁਹਾਨੂੰ ਇਹ ਵਾਪਸ ਕਰੇਗੀ। ਉਹ ਪਹਿਲਾਂ ਵਾਲੇ ਵਾਪਸ ਵੀ ਨਹੀਂ ਆ ਰਹੇ ਤੇ ਉਹ ਪੰਤਾਲੀ ਸੌ ਰੁਪਈਆ ਵੀ ਤੁਹਾਡਾ ਮਿੱਟੀ ਹੋ ਜਾਏਗਾ। ਸੋ ਇਸ ਤਰ੍ਹਾਂ ਦੇ ਲਾਲਚ ਤੋਂ ਬਚੋ, ਕਦੇ ਵੀ ਕਿਸੇ ਦੇ ਝਾਂਸੇ ਵਿੱਚ ਨਾ ਆਓ। ਆਖਰ ਕੰਮ ਕੀ ਆਉਣਾ? ਕੰਮ ਤੁਹਾਡੀ ਮਿਹਨਤ ਨੇ ਆਉਣਾ। ਮਿਹਨਤ ਤੇ ਜ਼ੋਰ ਦਿਓ ਤੇ ਵਿਸ਼ਵਾਸ ਰੱਖੋ ਕਿ ਅਸੀਂ ਮਿਹਨਤ ਕਰਾਂਗੇ। ਜੋ ਵੀ ਆਪਾਂ ਕੰਮ ਕਰ ਰਹੇ ਹਾਂ, ਕਿਸੇ ਵੀ ਤਰ੍ਹਾਂ ਦਾ ਕੰਮ ਕਰ ਰਹੇ ਹਾਂ, ਕਾਰੋਬਾਰ ਕਰ ਰਹੇ ਹਾਂ, ਬਸ ਉਹਦੇ ਵਿੱਚ ਆਪਦਾ ਪੈਸਾ ਲਗਾਓ, ਨਾ ਕਿ ਇਹੋ ਜਿਹੇ ਲੋਕਾਂ ਦੇ ਵਿੱਚ ਫਸ ਕੇ ਆਪਦੀ ਮਿਹਨਤ ਦਾ ਪੈਸਾ ਤੁਸੀਂ ਖਰਾਬ ਕਰ ਰਹੇ ਹੋ। ਬਹੁਤ ਸਾਰੇ ਇਹੋ ਜਿਹੇ ਆਉਣਗੇ ਤੁਹਾਡੇ ਕੋਲੇ, ਆ ਵੀ ਚੁੱਕੇ ਹੋਣਗੇ, ਤਾਂ ਸੋ ਬਚਣਾ ਜ਼ਰੂਰੀ ਹੈ। ਅੱਜ ਕੱਲ੍ਹ ਤੁਹਾਡੇ ਹੱਥੋਂ ਤੁਹਾਡੀ ਲੁੱਟ ਕਰਵਾਈ ਜਾ ਰਹੀ ਹੈ। ਇਹ ਪੈਸੇ ਤੁਸੀਂ ਖੁਦ ਦਿੰਦੇ ਹੋ ਤੇ ਬਾਅਦ ਵਿੱਚ ਤੁਸੀਂ ਪਿੱਛੇ ਮਗਰ ਮਗਰ ਫਿਰਦੇ ਹੋ, ਫਿਰ ਤੁਹਾਨੂੰ ਉਹਨਾਂ ਗੱਲਾਂ ਦਾ ਕੋਈ ਜਵਾਬ ਉਹ ਲੋਕ ਨਹੀਂ ਦਿੰਦੇ। ਕਹਿੰਦੇ ਜੀ ਆਉਣਗੇ ਆਉਣਗੇ, ਦੋ ਮਹੀਨੇ ਬਾਅਦ, ਚਾਰ ਮਹੀਨੇ ਬਾਅਦ, ਪੰਜ ਮਹੀਨੇ ਬਾਅਦ। ਉਹ ਪੈਸਾ ਵਾਪਸ ਨਹੀਂ ਮੁੜਦਾ, ਕਦੇ ਨਹੀਂ ਵਾਪਸ ਮੁੜਦਾ। ਹਜ਼ਾਰਾਂ, ਲੱਖਾਂ, ਕਰੋੜਾਂ ਦੇ ਮਸਲਿਆਂ ਦੇ ਵਿੱਚ ਇਹ ਲੋਕ ਡੁੱਬੇ ਪਏ ਨੇ। ਸੋ ਬਚ ਜਾਓ। ਕੋਈ ਵੀ ਐਪ ਤੁਹਾਨੂੰ ਘਰ ਬੈਠਿਆਂ, ਕੋਈ ਵੀ ਕੰਪਨੀ ਤੁਹਾਨੂੰ ਘਰ ਬੈਠਿਆਂ ਦੁੱਗਣੇ, ਤਿੰਨ ਗੁਣਾ, ਚਾਰ ਗੁਣਾ ਪੈਸੇ ਨਹੀਂ ਕਰਕੇ ਦਿੰਦੀ। ਉਹ ਪੈਸਾ ਕਿੱਥੋਂ ਆ ਰਿਹਾ? ਸੋਚਣ ਵਾਲੀ ਗੱਲ ਹੈ। ਜੇ ਤੁਹਾਨੂੰ ਪੈਸੇ ਬਿਨਾਂ ਕੁਝ ਕੰਮ ਕੀਤੇ ਇੰਨੇ ਦੁੱਗਣੇ ਤਿੱਗਣੇ ਮਿਲ ਰਹੇ ਨੇ, ਕੌਣ ਦੇ ਰਿਹਾ? ਕੋਈ ਆਪਦੇ ਘਰੋਂ ਨਹੀਂ ਕੋਈ ਦੇ ਰਿਹਾ। ਸਿਰਫ ਇਹ ਠੱਗੀ ਦਾ ਸ਼ਿਕਾਰ ਹੋ ਰਹੇ ਨੇ ਲੋਕ, ਤੁਹਾਨੂੰ ਠੱਗੀ ਦਾ ਸ਼ਿਕਾਰ ਬਣਾ ਰਹੇ ਨੇ ਤੇ ਜਾਲ ਸਿੱਟਿਆ ਇਹੋ ਜਿਹਾ ਲਾਲਚ ਦਾ ਕਿ ਲੋਕ ਦਿਨ ਦਿਹਾੜੇ ਠੱਗੇ ਜਾ ਰਹੇ ਨੇ। ਸੋ ਦੋਸਤੋ, ਸਾਵਧਾਨ ਰਹੋ ਇਹੋ ਜਿਹੇ ਦੋਸਤਾਂ ਮਿੱਤਰਾਂ ਤੋਂ, ਰਿਸ਼ਤੇਦਾਰਾਂ ਤੋਂ, ਜਾਣਕਾਰ ਲੋਕਾਂ ਤੋਂ ਜਿਹੜੇ ਤੁਹਾਡੇ ਕੋਲ ਇਸ ਤਰ੍ਹਾਂ ਆਉਂਦੇ ਆ। ਸੋ ਉਹਨਾਂ ਨੂੰ ਬਿਲਕੁਲ ਜਵਾਬ ਦਿਓ ਬਈ ਮੈਨੂੰ ਇਹੋ ਜਿਹਾ ਪੈਸਾ ਨਹੀਂ ਚਾਹੀਦਾ, ਮੇਰੀ ਮਿਹਨਤ ਮੇਰੇ ਕੋਲ ਹੈਗੀ ਹੈ, ਬਸ ਮੇਰੇ ਗੁਜ਼ਾਰੇ ਜੋਗਾ ਸਭ ਕੁਝ ਹੈਗਾ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਧੰਨਵਾਦ ਜੀ।